ਸਤਿ ਸ਼੍ਰੀ ਅਕਾਲ ਦੋਸਤੋ, ਸੁੱਚੇ ਮੋਤੀ ਇੱਕ ਵਾਰੀ ਫਿਰ ਤੋਂ। ਇੱਕ ਦਿਨ 'ਚ 24 ਘੰਟੇ ਭਾਵ 86,000 ਸਕਿੰਟ ਹੁੰਦੇ ਨੇ। ਜਰਾ ਸੋਚੋ, ਇਸ ਦੌਰਾਨ ਤੁਸੀਂ ਉਸ ਸੱਚੇ ਪਾਤਸ਼ਾਹ ਨੂੰ ਕਿੰਨੀ ਵਾਰੀ ਯਾਦ ਕਰਦੇ ਹੋ? ਜੋ ਸਬਰ ਦੇ ਨਾਲ ਇੰਤਜ਼ਾਰ ਕਰਨਾ ਜਾਣਦੇ ਹਨ, ਉਹਨਾਂ ਕੋਲ ਹਰ ਚੀਜ਼ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਜਾਂਦੀ ਹੈ। ਪੱਥਰ ਵਿੱਚ ਇੱਕ ਕਮੀ ਹੈ ਕਿ ਉਹ ਪਿਘਲਦਾ ਨਹੀਂ ਹੈ, ਪਰ ਇੱਕ ਖੂਬੀ ਵੀ ਹੈ ਕਿ ਉਹ ਇਨਸਾਨ ਦੀ ਤਰ੍ਹਾਂ ਬਦਲਦਾ ਵੀ ਨਹੀਂ। ਉਮਰ ਥਕਾ ਨਹੀਂ ਸਕਦੀ, ਠੋਕਰ ਡਿਗਾ ਨਹੀਂ ਸਕਦੀ, ਜੇਕਰ ਜਿੱਦ ਹੈ ਜਿੱਤਣ ਦੀ ਤਾਂ ਹਾਰ ਵੀ ਹਰਾ ਨਹੀਂ ਸਕਦੀ। ਸੁਪਨੇ ਵੱਡੇ ਤੋਂ ਵੱਡੇ ਦੇਖੋ, ਚੰਦ ਨਾ ਵੀ ਮਿਲਿਆ ਤਾਂ ਕੋਈ ਗੱਲ ਨਹੀਂ, ਆਸਮਾਨ 'ਤੇ ਜਾਣ ਦਾ ਤਜਰਬਾ ਤਾਂ ਮਿਲੇਗਾ ਹੀ। ਰੱਬ ਤੋਂ ਸਿਰਫ ਦੋ ਚੀਜ਼ਾਂ ਮੰਗਿਆ ਕਰੋ, ਇੱਕ ਤੰਦਰੁਸਤੀ ਤੇ ਦੂਜਾ ਸਭ ਦਾ ਭਲਾ, ਫਿਰ ਸਭ ਠੀਕ ਹੋਵੇਗਾ। ਜੇ ਤੁਹਾਡੇ ਕੋਲ ਗਿਆਨ ਹੈ ਤਾਂ ਦੂਜਿਆਂ ਨੂੰ ਵੀ ਉਸ ਨਾਲ ਆਪਣੀਆਂ ਮੋਮਬੱਤੀਆਂ ਜਗਾਉਣ ਲੈਣ ਦਿਓ।